ਗੁਰੂ ਕੇ ਲੰਗਰਾਂ ਵਿੱਚ ਜੋ ਸੰਗਤਾਂ ਸੇਵਾ ਪਾਉਂਦੀਆਂ ਨੇ, ਉਹ ਆਪਣੇ ਜੀਵਨ ਨੂੰ ਸਫਲਾ ਬਣਾਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬਹੁਤ ਹੀ ਵਡਭਾਗੇ ਹੋ ਕਿ ਜੋ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਸੰਗਤਾਂ ਨਤਮਸਤਕ ਹੋਣ ਜਾਂਦੀਆਂ ਨੇ, ਉਸ ਦੇ ਲਈ ਜੋ ਪਿੰਡ ਸੰਗਤਸਰ ਸਾਹਿਬ, ਪਿੰਡ ਕਰਾੜਵਾਲਾ ਵਿਖੇ ਬੀਬੀਆਂ ਲੰਗਰ ਬਣਾਉਂਦੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਵੱਧ ਚੜ੍ਹ ਕੇ ਜੋ ਬੀਬੀਆਂ ਇਸ ਗੁਰੂ ਕੇ ਲੰਗਰਾਂ 'ਚ ਯੋਗਦਾਨ ਪਾਉਂਦੀਆਂ ਨੇ। ਸਾਰੀਆਂ ਮਾਤਾਵਾਂ, ਭੈਣਾਂ, ਬੀਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਸ ਵਾਰ ਗੁਰੂ ਕੇ ਲੰਗਰਾਂ ਵਿੱਚ ਜੋ ਸੇਵਾ ਕੀਤੀ ਹੈ, ਉਹ ਸਰਦਾਰ ਭਾਈ ਕਸ਼ਮੀਰ ਸਿੰਘ ਜੀ, ਜੋ ਬਿਸਨੇ ਕੇ ਪਰਿਵਾਰ ਵਿੱਚੋਂ ਹੈ, ਉਹਨਾਂ ਵੱਲੋਂ ਇਹ ਮਹਾਨ ਸੇਵਾ ਕੀਤੀ ਹੈ। ਅਸੀਂ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਸਾਰੀ ਸੰਗਤ, ਸਾਰੇ ਨਗਰ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਬਹੁਤ ਬਹੁਤ ਧੰਨਵਾਦ ਭਾਈ ਕਸ਼ਮੀਰ ਸਿੰਘ ਜੀ, ਜੋ ਬਿਸਨੇ ਕੇ ਪਰਿਵਾਰ ਵਿੱਚੋਂ, ਉਹਨਾਂ ਦਾ ਅਤੇ ਸਰਬੱਤ ਸੰਗਤ ਦਾ, ਜੋ ਕਿ ਪਿੰਡ ਕਰਾੜਵਾਲਾ, ਪਿੰਡ ਬੁੱਗਰ, ਪਿੰਡ ਬੁਰਜ ਮਾਨਸ਼ਾਹੀਆ, ਰਾਮਪੁਰਾ ਪਿੰਡ, ਰਾਮਪੁਰਾ ਫੂਲ ਅਤੇ ਰਾਮਪੁਰਾ ਮੰਡੀ ਸ਼ਹਿਰ ਦੇ ਸਾਰੇ ਹੀ ਜੋ ਸੰਗਤ ਹੈ ਅਤੇ ਆਹਲੂਵਾਲੀਆ ਬੱਸ ਸਰਵਿਸ ਦੇ ਮੈਨੇਜਰ ਸਾਹਿਬ, ਉਹਨਾਂ ਵੱਲੋਂ ਵੀ ਹਰ ਵਾਰ ਵੱਧ ਚੜ੍ਹ ਕੇ ਸੇਵਾ ਕੀਤੀ ਜਾਂਦੀ ਹੈ। ਸੋ ਇਹ ਜੋ ਲੰਗਰ ਗੁਰਦੁਆਰਾ ਸੰਗਤਸਰ ਸਾਹਿਬ ਦੇ ਵਿੱਚ ਤਿਆਰ ਕਰਕੇ ਸੋ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਜੋ ਸੰਗਤਾਂ ਨਤਮਸਤਕ ਹੋਣ ਜਾਂਦੀਆਂ ਨੇ, ਉਹਨਾਂ ਦੇ ਲਈ ਇਹ ਜੋ ਲੰਗਰ ਇੱਥੇ ਤਿਆਰ ਕੀਤਾ ਜਾਂਦਾ ਹੈ ਅਤੇ ਬੀਬੀਆਂ ਦੇ ਸਹਿਯੋਗ ਦੇ ਨਾਲ, ਸਾਰੇ ਮਾਈਆਂ ਭਾਈਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਪਕਾਇਆ ਜਾਂਦਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ ਦੇ ਜਾਪ ਕਰਨ ਉਪਰੰਤ ਸਾਰੀਆਂ ਸੰਗਤਾਂ ਜੋ ਕਿ ਟ੍ਰੇਨ ਦੇ ਵਿੱਚ ਜੋ ਸੰਗਤ ਆਉਂਦੀ ਹੈ, ਉਸ ਦੇ ਲਈ ਲੰਗਰ, ਗੁਰੂ ਕਾ ਲੰਗਰ ਵਰਤਾਉਣ ਵਾਸਤੇ ਜੋ ਤਿਆਰ ਬਰ ਤਿਆਰ ਹੁੰਦੀਆਂ ਹੋਈਆਂ, ਕਿਉਂਕਿ ਇਹ ਜੋ ਟ੍ਰੇਨ ਦਾ ਸਮਾਂ ਰੁਕਣ ਦਾ ਬਹੁਤ ਘੱਟ ਹੈ, ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਜੋ ਮਿੰਟ ਹੋਰ ਵਧਾਏ ਜਾਣ ਜੋ ਰੁਕਣ ਦਾ ਸਮਾਂ ਟ੍ਰੇਨ ਦਾ, ਸੋ ਕਿਆ ਤਾਂ ਕਿ ਅਸੀਂ ਵੱਧ ਤੋਂ ਵੱਧ ਹੋਰ ਵੀ ਸੰਗਤਾਂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰ ਸਕੀਏ। ਸੋ ਸੰਗਤਾਂ ਤਿਆਰ ਬਰ ਤਿਆਰ ਹੁੰਦੀਆਂ ਹੋਈਆਂ, ਕਿਉਂਕਿ ਇਹ ਜੋ ਬਹੁਤ ਹੀ ਇੱਕ ਮਹਾਨ ਸੇਵਾ ਜੋ ਕਿ ਆਪਣੇ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਸੰਗਤਾਂ ਜਾਂਦੀਆਂ ਨੇ, ਉਹਨਾਂ ਦੇ ਲਈ ਇਹ ਗੁਰੂ ਕਾ ਲੰਗਰ ਜੋ ਵਰਤਾਇਆ ਜਾਂਦਾ ਹੈ। ਸੋ ਬਿਨਾਂ ਕਿਸੇ ਭੇਦਭਾਵ ਤੋਂ ਸਾਰੀ ਸੰਗਤ, ਸਾਰੇ ਨੌਜਵਾਨ, ਸਾਰੇ ਵੀਰ ਬਜ਼ੁਰਗ ਵੱਧ ਚੜ੍ਹ ਕੇ ਇਸ ਮਹਾਨ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਨੇ। ਸੋ ਸਾਰੀ ਸੰਗਤ ਜੋ ਤੁਸੀਂ ਦੇਖ ਰਹੇ ਹੋ, ਇਹ ਕਈ ਮੁਸਾਫਰ ਚੜ੍ਹਨ ਵਾਲੇ ਨੇ ਅਤੇ ਕਈ ਇਹ ਸਾਰੇ ਸੇਵਾਦਾਰ। ਦੇਖੋ, ਸੰਗਤ ਜੋ ਵਰਤਾ ਰਹੀ ਹੈ, ਸੇਵਾ ਕਰ ਰਹੇ ਨੇ ਗੁਰੂ ਕੇ ਲੰਗਰਾਂ ਦੇ ਵਿੱਚ। ਉਹ ਸਾਰਿਆਂ ਨੂੰ ਜੋ ਬੇਨਤੀ ਹੈ ਕਿ ਜਿਸ ਕਿਸੇ ਨੇ ਵੀ ਇਸ ਮਹਾਨ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ, ਵੀਡੀਓ ਦੇ ਅੰਤ ਦੇ ਵਿੱਚ ਸੰਪਰਕ ਨੰਬਰ ਦਿੱਤੇ ਜਾਣਗੇ ਸੇਵਾਦਾਰਾਂ ਦੇ, ਉਹਨਾਂ ਨਾਲ ਸੰਪਰਕ ਕਰਕੇ ਵੱਧ ਤੋਂ ਵੱਧ ਤੁਸੀਂ ਸੇਵਾ ਕਰ ਸਕਦੇ ਹੋ, ਆਤਮਿਕ ਲਾਹੇ ਪ੍ਰਾਪਤ ਕਰ ਸਕਦੇ ਹੋ। ਸਾਰਿਆਂ ਦਾ, ਸੇਵਾਦਾਰਾਂ ਦਾ, ਮਾਈਆਂ ਭਾਈਆਂ ਦਾ ਅਤੇ ਵੀਰ ਬਜ਼ੁਰਗਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਅਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ।